ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, ਰਮਣੇ ਖੰਗੂੜੇ ਦੇ ਘਰੇ ਆ। ਅੱਜ ਦੀ ਵੀਡੀਓ ਦੇ ਵਿੱਚ ਰਮਣੇ ਦੀਆਂ ਚਾਰ ਵਹਿੜਾਂ ਸੇਲ ਹੈ, ਤਿੰਨ ਜਰਸੀ ਬਰੀਡ ਦੀਆਂ।
ਉਹ ਤਾਂ ਬਾਈ
ਉਹ ਬੈਗੀ, ਉਹ ਵਹਿੜ ਬੈਗੀ ਆ।
ਹਾਂ ਬਾਈ ਜੀ,
ਬਾਈ ਕਹਿੰਦਾ ਆਹੀ ਤਿੰਨ ਆ, ਤਿੰਨ ਜਰਸੀ ਬਰੀਡ ਦੀਆਂ ਸੋਹਣੀਆਂ ਵਹਿੜਾਂ, ਇੱਕ ਤੋਕੜ ਗੱਭਣ। ਬਹੁਤ ਭੈਣ ਭਰਾ ਕਰਦੇ ਨੇ ਬਾਈ ਯਾਰ ਤੋਕੜ ਗੱਭਣ ਜਰਸੀ ਲੈਣੀ ਆ, ਤੋਕੜ ਗੱਭਣ ਜਰਸੀ ਲੈਣੀ ਆ, ਤੇ ਤੋਕੜ ਗੱਭਣ ਆ, ਨਾਲੇ ਦੁੱਧ ਵੀ ਹੈਗਾ, ਨਾਲੇ ਦੁੱਧ ਵੀ ਗਰਮੀਓ ਗਰਮੀ ਪਿਆ ਦੂ, ਤੇ ਮੁੱਲ ਵੀ ਕਿਹੜਾ ਨਿੱਕਾ ਜਿਹਾ, ਕਿੱਡਾ ਕੁ ਮੁੱਲ, ਛੋਟਾ ਜਿਹਾ ਇੰਨਾ ਕੀ ਇਨਫੋਰਮੇਸ਼ਨ ਲੈ ਦੇਣਾ।
ਛੋਟਾ ਜਿਹਾ ਇੰਨਾ ਕੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦੇ ਰਮਣੇ,
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦੇ।
ਉਨਾਸੀ ਹਜ਼ਾਰ ਬੱਤੀ ਤੇਤੀ ਹਜ਼ਾਰ ਇਕੱਤੀ, ਪਚਾਨਵੇਂ ਨੌ ਚੌਵੀ ਪਚਾਨਵੇਂ ਨੌ ਬਾਈ। ਥੋੜ੍ਹਾ ਮੋਬਾਇਲ ਦੇ ਇਕੱਤੀ ਵਾਲੇ ਨੰਬਰ 'ਤੇ ਨੈਟਵਰਕ ਪ੍ਰੋਬਲਮ ਜੀ ਪਈ ਹੋਈ ਆ, ਜੇ ਕਿਸੇ ਨੇ ਲਾਉਣਾ ਹੋਵੇ ਦੂਏ ਨੰਬਰ 'ਤੇ ਲਾ ਲਿਓ, ਉਹਨੇ ਦੂਏ ਨੰਬਰ ਪਾ ਦੀ।
ਨਹੀਂ, ਨੰਬਰ ਇੱਕ ਇੱਕ ਚਲਾਉਣਾ ਕਿ ਦੋਵੇਂ ਚਲਾਉਣੇ ਆ?
ਦੋਨੇ ਚਲਾਵਾਂਗੇ ਵੀਰੇ ਦੋ ਕੁ ਦਿਨ ਦੀ ਖਾਤਰ।
ਠੀਕ ਆ,
ਉਹ ਥੋੜ੍ਹਾ ਨਾ ਨੈਟਵਰਕ ਪ੍ਰੋਬਲਮ, ਫੋਨ ਸਿਮ ਛੱਡਦਾ ਗਾ।
ਠੀਕ ਆ, ਰੇਂਜ ਛੱਡਦਾ।
ਹਾਂ, ਰੇਂਜ ਛੱਡਦਾ ਗਾ। ਕਈ ਵਾਰੀ ਬੰਦੇ ਦਾ ਫੋਨ ਨਾ ਲੱਗੇ ਵੀ ਦੂਏ ਦਾ ਅਗਲਾ ਲਾ ਲੂਗਾ।
ਦੂਜਾ ਦੱਸ ਫਿਰ ਸਵਾਰ ਕੇ।
ਪਚਾਨਵੇਂ ਨੌ ਚੌਵੀ ਪਚਾਨਵੇਂ ਨੌ ਬਾਈ।
ਠੀਕ ਆ, ਕਿਹੜੇ ਪਾਸੋਂ ਲੱਗੀ?
ਇਹ ਤਾਂ ਤੋਕੜ ਗੱਭਣ ਤੋਂ ਲੱਗ ਜਾ ਵੀਰੇ।
ਚੱਲ ਪਹਿਲਾਂ ਨਿੱਕੇ ਜਿਹੇ ਮੁੱਲ ਵਾਲੀ ਤੋਂ ਆ।
ਇਹਦੇ ਥੱਲੇ ਵੀਰੇ, ਇਹਨੂੰ ਵੀਰੇ ਦਸ ਤਰੀਕ ਤੋਂ ਪੰਜਵਾਂ ਮਹੀਨਾ ਸਟਾਰਟ ਹੋਇਆ ਨਾ।
ਹੂੰ,
ਆਪਾਂ ਚੈੱਕ ਕਰਾ ਕੇ ਲਈਏ, ਜੇ ਕਿਸੇ ਨੇ ਚੈੱਕ ਕਰਾਉਣੀ ਆ ਆਪਣੀ ਘਰੇ ਕਰਾ ਲਵੇ।
ਆਦੀ ਲੈ ਜੇ ਤਸੱਲੀ ਕਰਾ ਕੇ।
ਹਾਂ, ਆਪਣੀ ਚੈੱਕ ਕਰਾਈ ਹੋਈ ਆ, ਕੱਲ੍ਹ ਹੀ ਚੈੱਕ ਕਰਾਈ ਆ।
ਠੀਕ ਆ, ਠੀਕ ਆ।
ਆਹ ਦਸ ਤਰੀਕ ਜਿਹੜੀ ਆਉਂਦੀ ਆ, ਅੱਜ ਛੇ ਤਰੀਕ ਹੋ ਗਈ, ਚਾਰ ਦਿਨ ਘੱਟ ਚਾਰ ਮਹੀਨੇ ਆ,
ਦਸ ਤੋਂ ਯਾਨੀ ਕਿ ਪੰਜਵਾਂ ਚੱਲ ਪੈਣਾ ਜਿਹੜਾ ਦੁੱਧ ਹੈਗਾ।
ਪੰਜ ਪੰਜਵਾਂ ਲੱਗ ਪੈਣਾ ਗਾ। ਹੁਣ ਅਗਲਾ ਆਪਦੀ ਡੇਟ ਜਿਹਨੇ ਲੈਣੀ ਹੋਊਗੀ, ਅਗਲੀ ਵਾਰ ਡੇਟ ਦੇਖ ਲਵੇ, ਮੁੜ ਕੇ ਸਾਡਾ ਯਾਦ ਭੁੱਲ ਜਾਂਦਾ ਗਾ।
ਹਾਂ, ਇਹ ਤਾਂ ਗੱਲ ਆ, ਪਤਾ ਨਹੀਂ ਕਿੰਨੇ ਕੁ ਪਹੂ ਆਉਂਦੇ ਜਾਂਦੇ ਆ।
ਦੁੱਧ, ਹਾਂ ਦੁੱਧ ਵੀਰੇ ਮਾਲਕਾਂ ਨੇ ਦੱਸਿਆ ਪੰਜ ਕਿਲੋ, ਪਰ ਮੈਂ ਚਾਰ ਹੀ ਕਹਿ ਕੇ ਦਊਂਗਾ, ਕਿਉਂਕਿ ਮੈਂ ਧਾਰਾਂ ਮਾਰ ਕੇ ਲਈ ਆ।
ਕੱਢ ਬਾਹਰ ਨੂੰ।
ਐਵੇਂ ਆਪਾਂ ਝੂਠ ਬੋਲੇ ਇਹ ਅੱਠ ਕਿਲੋ ਨੌ ਕਿਲੋ ਆ, ਅਗਲੇ ਨੇ ਪੰਜ ਕਿਹਾ, ਮੈਂ ਚਾਰ ਹੀ ਕਹਿ ਕੇ ਦਊਂਗਾ।
ਦੋਸਤੋ, ਬਾਈ ਕਹਿੰਦਾ ਆਪਾਂ ਦੁੱਧ ਦੋ ਟਾਈਮ ਚੋਇਆ ਨਹੀਂ, ਆਪਾਂ ਧਾਰਾਂ ਮਾਰੀਆਂ, ਵੇਖਿਆ ਕਿ ਚਵਾਈ ਦੀ ਓਕੇ ਆ, ਥਣ ਇੱਕੋ ਜਿਹੇ ਆ, ਪਾਸ ਆ ਤੇ ਲੈ ਲਈ ਆ। ਬਹੁਤ ਵਪਾਰੀ ਤੁਹਾਨੂੰ ਪਤਾ, ਵਪਾਰੀ ਤਾਂ ਆਪਦੀ ਤੱਕ ਦੇ ਹਿਸਾਬ ਨਾਲ ਤੇ ਥਣ ਚੱਲਦੇ ਵੇਖ ਕੇ ਲੈ ਲੈਂਦੇ ਆ। ਘਰ ਵਾਲੇ ਤਾਂ ਚੋਂਦੇ ਆ, ਚੋਣੀ ਵੀ ਚਾਹੀਦੀ ਆ ਦੋ ਟਾਈਮ।
ਹੁਣ ਅਗਲੇ ਨੇ ਉਹਨੇ ਝੂਠ ਬੋਲਿਆ, ਉਹਨੇ ਅੱਠ ਕਿਲੋ ਨਹੀਂ ਕਿਹਾ, ਪੰਜ ਕਿਲੋ ਕਿਹਾ ਗਾ।
ਹਾਂ
ਹੁਣ ਇਹਦੇ ਵਿੱਚ ਕੀ ਚੋਵਾਂਗੇ ਦੋ ਡੰਗ।
ਆ ਵੱਧ ਦੁੱਧ ਵਾਲੀ ਹੋਵੇ ਫਿਰ ਤਾਂ ਚੱਲ ਚੋਲੇ।
ਹਾਂ, ਗੱਭਣ ਹੈਗੀ, ਗੱਭਣ ਚੈੱਕ ਕਰਾ ਲਈ ਆਪਾਂ।
ਗੱਭਣ ਚੈੱਕ ਕਰਾ ਲਈ ਆ, ਚਾਰਾਂ ਦੀ ਗੱਭਣ ਚੈੱਕ ਪਾਸ, ਦਸ ਤਰੀਕ ਨੂੰ ਪੰਜਵਾਂ ਲੱਗ ਜਾਣਾ, ਪੰਜ ਕਿਲੋ ਦੁੱਧ ਆ।
ਕੁਆਲ ਕੁਆਲਟੀ ਨਿਗਾਹ ਮਾਰਦੇ ਵੀਰੇ।
ਕੁਆਲਿਟੀ ਤੇ ਨਿਗਾਹ ਮਾਰ ਲਓ, ਮੂੰਹ ਮੱਥੇ ਦੀ ਸੋਹਣੀ ਆ, ਜਰਸੀ ਬਰੀਡ ਆ, ਨਾਲੇ ਤਾਂ ਹਜੇ ਤਿੰਨ ਮਹੀਨੇ ਦੁੱਧ ਪਿਆ ਜੂਗੀ। ਜੇ ਵਧੀਆ ਦੋ ਦੋ ਕਿਲੋ ਤੜਕੇ ਹੱਥ ਨੇ ਫੀਡ ਪਾਈ ਜਾਓਗੇ ਨਾ, ਹੋ ਸਕਦਾ ਕਿਲੋ ਦੋ ਕਿਲੋ ਦੁੱਧ ਵੱਧ ਵੀ ਜਾਵੇ, ਤੇ ਨਹੀਂ ਚਾਰ ਪੰਜ ਚਾਰ ਪੰਜ ਦੇਈ ਜਾਵੇ, ਚਲੋ ਇੰਨਾ ਵੀ ਬਹੁਤ ਆ। ਤੇ ਮਗਰਲੇ ਦੋ ਕੁ ਮਹੀਨੇ ਸੇਵਾ ਸੂਵਾ ਕਰ ਲਓਗੇ, ਦੋ ਢਾਈ ਗੱਟੇ ਫੀਡ ਦੇ ਪਾ ਲਓਗੇ, ਜਿੰਨਾ ਵਜਨ ਵੱਧ ਕਰ ਲਓਗੇ, ਜਿੰਨੀ ਰਾਜੀ ਵੱਧ ਕਰ ਲਓਗੇ, ਓਨੇ ਹੀ ਪੈਸੇ ਵੱਧ ਵਟਾ ਜੂ। ਕਈ ਭੈਣ ਭਰਾ ਹੁੰਦੇ ਆ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ, ਨਾਲੇ ਤਾਂ ਕੋਈ ਦੋ ਚਾਰ ਮਹੀਨੇ ਦੁੱਧ ਪੀ ਲੈਂਦੇ ਆ ਤੇ ਗਾਂ ਤਿਆਰ ਕਰਕੇ ਵੇਚ ਦਿੰਦੇ ਆ, ਨਾਲੇ ਤਾਂ ਚਾਰ ਅਗਲੇ ਦੇ ਪੈਸੇ ਰਲ ਜਾਂਦੇ ਆ।
ਉਹਨਾਂ ਵਾਸਤੇ ਖਾਸ ਵੀਡੀਓ ਹੋਊ।
ਲੈ ਵੀਰੇ, ਸਾਊ ਸੀਲ ਪੂਰੀ ਨੇ।
ਸਾਊ ਸੀਲ ਪੂਰੀ ਆ, ਚਾਰ ਹੀ ਥਣ ਆ, ਕੋਈ ਜੁੜਮੇ ਜਿਹੇ ਨਹੀਂ, ਗੈਪ ਚ ਨਹੀਂ, ਖੜਮੇ ਕੱਲੇ ਕੱਲੇ ਲੱਗੇ। ਕਿੰਨੇ ਦੀ ਰਵਣੇ? ਐਡਾ ਕੀ ਮੁੱਲ?
ਜਿੰਨਾ ਮੁੱਲ ਆਪਾਂ ਕਰਨਾ ਇਹਨੇ ਉਹਨੇ ਬੱਸੀ ਨਹੀਂ ਦੇਣੀ।
ਅੱਛਾ, ਅਵਸਰ ਨਹੀਂ ਦੇਣੀ।
ਹਾਂ, ਉਸ ਉਨੱਤੀ ਹਜ਼ਾਰ ਦੇ ਦਾਂਗੇ, ਉਨੱਤੀ ਹਜ਼ਾਰ।
ਉਨੱਤੀ ਦੀ ਜਮਾ ਛੋਟਾ ਜਿਹਾ ਭਾ। ਗੱਲ ਰਵਣੇ ਦੀ ਵੀ ਸਹੀ ਆ, ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਚੰਗੀਆਂ ਅਫਸਰਾਂ ਵੀ ਕੀ ਜਾਂਦੀਆਂ ਕੱਲੀਆਂ।
ਵੀਰੇ ਆਪਾਂ ਆਪਾਂ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਡੇ ਚੈਨਲ ਦੇ ਥਰੂ ਫੰਡਰ ਬੱਸੀ।
ਹਾਂ, ਹੋ ਦਸ ਕੁ ਦਿਨ ਹੋ ਗਏ। ਹਾਂ,
ਹਾਂ
ਉਨੱਤੀ ਹਜ਼ਾਰ ਦੀ ਦੇ ਦੇਣੀ ਆ। ਨਾਲੇ ਤਾਂ ਤਿੰਨ ਮਹੀਨੇ ਦੁੱਧ ਪਿਆ ਜੂ ਤੇ ਮਗਰਲੇ ਦੋ ਕੁ ਮਹੀਨੇ, ਢਾਈ ਮਹੀਨੇ, ਦੋ ਢਾਈ ਗੱਟੇ ਫੀਡ ਤੇ ਪਾਲੋਗੇ ਤੇ ਦੁੱਗਣੇ ਪੈਸੇ ਕਰ ਜੂਗੀ ਜੇ ਰਾਜੀ ਕਰੋਗੇ। ਤਿੰਨ ਨੰਬਰ, ਦੋ ਨੰਬਰ ਤੇ ਆ ਜਾ।
ਲੈ ਵੀ ਇਹ ਜੀ ਵੀਰੇ ਹੈਗੀ ਚਾਲੀ ਹਜ਼ਾਰ ਦੇ ਕਿੱਧਰੇ ਨਹੀਂ ਗਈ।
ਹਾਂ, ਲਿੱਸੀ ਵੀ ਵਿਕ ਜਾਣੀ ਉਹਨੇ ਦੀ ਤਾਂ,
ਹਾਂ, ਇਹ ਵੀਰੇ ਦੂਜੇ ਸੂਏ ਨੇ ਬਹਿਣ ਨੇ ਸੂਣਾਗਾ ਤੇ ਇਹਦੇ ਵੀਰੇ ਇੱਕ ਹਫਤਾ ਬਾਕੀ ਪਿਆ ਗਾ, ਹਫਤੇ ਦੀ ਕੱਚੀ ਆ।
ਹਫਤੇ ਦੀ ਕੱਚੀ ਆ। ਉਹਦੇ ਨਾਲ ਕੱਦ 'ਚ ਵੱਡੀ ਭੋਰਾ।
ਕੱਦ ਵਿੱਚ ਦੁੱਧ ਨਾਲੋਂ ਵੱਡੀ ਆ ਤੇ ਦੁੱਧ ਵੀਰੇ ਦਾ ਦਿੱਤਾ ਹੋਇਆ ਪਹਿਲੇ ਸੂਏ ਚੌਦਾਂ ਕਿਲੋ।
ਹਾਂ,
ਹੁਣ ਅਗਲੇ ਦੀ ਸੇਵਾ ਤੇ ਡਿਪੈਂਡ ਆ, ਅਗਲੇ ਨੇ ਜੱਜਮੈਂਟ ਕਰਨੀ ਆ ਵੀ ਪੰਦਰਾਂ ਲਊਂਗਾ, ਅੱਠ ਲਊਂਗਾ।
ਪਲੂਨ ਨੇ, ਇਹ ਵੀ ਗੱਲ ਸਹੀ ਹੈ।
ਠੀਕ ਨਹੀਂ ਗੱਲ? ਆਪਾਂ ਐਵੇਂ ਕਹੀਏ ਇਹਨੇ ਪੰਦਰਾਂ ਹੀ ਦਊ ਜੀ, ਪੰਦਰਾਂ ਹੀ ਦਊ ਵੇਚਣ ਦੇ ਮਾਰੇ। ਉਹ ਅਗਲੇ ਨੇ ਜੱਜਮੈਂਟ ਕਰਨੀ ਆ, ਜਿਹਨੇ ਲੈਣੀ ਆ, ਜਿਹਨੇ ਪੈਸੇ ਲਾਉਣੇ ਆ।
ਹਾਂ, ਸਹੀ ਹੈ,
ਹੁਣ ਅਸੀਂ ਪੈਸੇ ਲਾ ਕੇ ਲਿਆਂਦੀ ਆ, ਸਾਨੂੰ ਤਾਂ ਜੱਜਮੈਂਟ ਹੈਗੀ ਆ ਵੀ ਇਹਨੇ ਇੰਨਾ ਦੁੱਧ ਦੇ ਦੇਣਾ, ਪਰ ਆਪਾਂ ਕਹਿੰਦੇ ਨਹੀਂਗੇ।
ਠੀਕ ਹੈ।
ਅਗਲਾ ਜਾ ਕੇ ਉੱਥੇ ਪੱਠੇ ਨਾ ਪਾਵੇ, ਆਪਾਂ ਐਵੇਂ ਪੰਦਰਾਂ ਪੰਦਰਾਂ ਕਿਲੋ ਕਹੀ ਜਾਈਏ।
ਹੂੰ, ਇਹ ਤਾਂ ਗੱਲ ਤੇਰੀ ਸਿਆਣੀ ਮੁੰਡਿਆ।
ਹਾਂ,
ਕੱਢ ਬਾਹਰ ਨੂੰ। ਥਣ ਇੱਕ ਨੰਬਰ ਦੇ ਵੀ ਸੋਹਣੇ ਆ, ਵੇਖ ਲਓ, ਹੱਥ ਦੀ ਚਵਾਈ ਵਾਲੇ ਆ।
ਥਣ ਵੀਰੇ ਚਾਰਾਂ ਦੇ ਚਾਰ ਚਾਰ ਦਾ, ਕੋਈ ਤਿੰਨਾਂ ਦੇ ਚਾਰ ਚਾਰ ਦਾ, ਕੋਈ ਫੋਟ ਨਹੀਂ ਸਾਂਗ ਨੂੰ।
ਤਿੰਨਾਂ ਵਹਿੜਾਂ ਦੇ ਚਾਰ ਚਾਰ ਹੀ ਥਣ ਆ। ਕਈਆਂ ਦੇ ਤਾਂ ਛੋਟੀਆਂ ਛੋਟੀਆਂ ਮੂਵੜੀਆਂ ਜਿਹੀਆਂ ਵੀ ਹੁੰਦੀਆਂ, ਇਹ ਆਮ ਵੀ ਵਹਿੜਾਂ 'ਚ ਆ ਜਾਂਦੀਆਂ। ਕਈਆਂ ਦੇ ਤਾਂ ਅੱਧੇ ਥਣ ਵਰਗਾ ਹੁੰਦਾ, ਕਈਆਂ ਦੇ ਤਾਂ ਪੰਜਵਾਂ ਥਣ ਪੂਰਾ ਹੀ ਹੁੰਦਾ ਬਰਾਬਰ ਦਾ, ਪਰ ਇਹਨਾਂ ਦੇ ਕਿਸੇ ਦੇ ਕੋਈ ਨਿਸ਼ਾਨ ਵੀ ਹੈ ਨਹੀਂ। ਦੁੱਧ ਚੌਦਾਂ ਕਿਲੋ ਦਿੱਤਾ ਜਰਸੀ ਨੇ ਪਹਿਲਾਂ ਨੇ। ਬਾਈ ਕਹਿੰਦਾ ਦੁੱਧ ਤਾਂ ਦੇਊ ਪੰਦਰਾਂ, ਪਰ ਆਪਾਂ ਗਾਰੰਟੀ ਨਹੀਂ ਦਿੰਦੇ ਕਿਉਂਕਿ ਅਗਲਾ ਸੇਵਾ ਨਾ ਕਰੇ। ਬਾਈ ਕਹਿੰਦਾ ਫੇਰ ਉੱਥੇ ਆਪਾਂ ਕੀ ਕਰਾਂਗੇ? ਉਹ ਅਗਲਾ ਵੇਖੇ ਕਿ ਕਿੰਨਾ ਲੈਣਾ, ਅੱਠ ਕਿਲੋ ਜਾਂ ਪੰਦਰਾਂ ਕਿਲੋ।
ਬੱਲੇ ਵੇ ਲੇਵੇ ਨਿਗਾਹ ਮਾਰ ਵੇ।
ਵਲ ਢਿੱਲਾ ਕਾਫੀ ਬਾਕੀ ਆ, ਲੇਵੇ ਦੀ ਸਾਫ ਸੁਥਰੀ ਆ, ਹਫਤੇ ਦੀ ਕੱਚੀ ਆ, ਜਰਸੀ ਬਰੀਡ ਆ।
ਹਫ਼ਤੇ ਦੀ ਕੱਚੀ ਆ
ਇਹ ਇੱਕ ਨੰਬਰ ਤੇ ਤਿੰਨ ਨੰਬਰ ਦੋਵਾਂ ਵਹਿੜਾਂ ਨਾਲੋਂ ਦੋ ਨੰਬਰ ਵੱਡੀ ਆ। ਬੂਥੀ ਬਾਥੀ ਇਹਦੀ ਵੀ ਸੋਹਣੀ ਆ, ਰਵਣੇ ਵਾਂਗੂ ਸੋਹਣੇ ਮੂੰਹ ਮੱਥੇ ਦੀ ਆ, ਛੋਟਾ ਕੰਨ।
ਪੂਰੀ ਹਾਈਟ ਹੈ ਵੀਰੇ ਜਰਸੀ ਦੇ ਮੁਕਾਬਲੇ ਬਾਈ।
ਹਾਂ, ਜਰਸੀਆਂ ਦੇ ਮੁਕਾਬਲੇ ਪੂਰਾ ਕੱਦ ਆ। ਕਿੰਨੇ ਦੀ ਰਵਣੇ?
ਇਹ ਵੀਰੇ ਛਿਆਲੀ ਹਜ਼ਾਰ ਦੇ ਦਾਂਗੇ, ਛਿਆਲੀ ਦੀ।
ਛਿਆਲੀ ਦੀ। ਜੋੜਾ ਲੈ ਲੂ ਕੋਈ ਵੱਧ ਹੋ ਜੂ ਭੋਰਾ।
ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ।
ਇਹ ਚਾਲੀ ਤੇ ਛੇ ਛਿਆਲੀ ਹਜ਼ਾਰ ਦੀ। ਜੇ ਕੋਈ ਜੋੜਾ ਲੈ ਲੈਂਦਾ ਵਹਿੜਾਂ ਦਾ ਤੇ ਕੋਈ ਪੰਜ ਸੱਤ ਸੌ ਵੱਧ ਮਾਨਤਾਨ ਹੋ ਜੂ, ਛੋਟ ਛੱਪਾ।
ਬੰਦਾ ਟਰਾਈ ਕਰਕੇ ਨਾ ਚਾਰੇ ਪਾਸੇ ਫੇਰ ਆਵੇ ਆਪਣੇ ਕੋਲ, ਕਿਉਂਕਿ ਆਪਾਂ ਦੇਖ ਵੀਰੇ ਭਕਾਈ ਨਹੀਂ ਕਰਦੀ ਕੋਈ, ਐਵੇਂ ਲੈ ਲੈ ਚਾਲੀ ਲੈ ਲੈ, ਇਕਤਾਲੀ ਲੈ ਲੈ, ਉਹ ਬੰਦਾ ਫੋਨ ਬਣਾ ਲਾਵੇ ਆਪਾਂ ਨੂੰ।
ਸਹੀ ਆ, ਸਹੀ ਆ।
ਉਹ ਆਪਾਂ ਨਾ ਭਕਾਈ ਕੀਤੀ ਆ, ਨਾ ਕਰਨੀ ਆ।
ਦੋਸਤੋ, ਰਵਣਾ ਕਹਿੰਦਾ ਪਹਿਲਾਂ ਆਂਢ ਗੁਆਂਢ ਆਵਲਾ ਤੁਰ ਫਿਰ ਕੇ ਆ ਜੇ, ਪਸ਼ੂ ਆਪਦੇ ਹੋਰ ਵੀ ਵੇਖ ਕੇ ਆਵੇ, ਨਾਲੇ ਤਾਂ ਤੁਹਾਨੂੰ ਮੁੱਲ ਦਾ ਪਤਾ ਲੱਗ ਜੂ, ਕੁਆਲਿਟੀ ਦਾ ਪਤਾ ਲੱਗ ਜੂ। ਰਵਣਾ ਕਹਿੰਦਾ ਉਦੋਂ ਬਾਅਦ ਚ ਮੇਰੇ ਕੋਲੇ ਆਵੇ।
ਲੈ ਵੀਰੇ, ਦੇਖ ਲੈ
ਹਾਂ, ਸੀਲ ਬਹੁਤ ਹੈ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਚੋਲਿਆ ਕਰੇ ਅਗਲਾ। ਲੈ ਚੱਲ, ਇਹ ਦੇ ਦੇਣੀ ਆ ਚਾਲੀ ਤੇ ਛੇ, ਛਿਆਲੀ ਹਜ਼ਾਰ ਦੀ, ਛੋਟ ਛੱਪਾ ਹੋ ਜੂ। ਪੰਦਰਾਂ ਕਿਲੋ ਆਵਣਾ ਕਹਿੰਦਾ ਦੁੱਧ ਪਿਆ ਜੂ। ਦੂਜਾ ਸੂਆ, ਹਫਤੇ ਦੀ ਕੱਚੀ, ਬਦਾਮੀ ਰੰਗ, ਜਰਸੀ ਬਰੀਡ, ਤਾਜਪੁਰ ਪਿੰਡ, ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਆ ਜਾ ਰਮਣੇ ਇੱਥੇ।
ਵੀਰੇ, ਇਹ ਵੀ ਦੂਜਾ ਸੂਆ ਗਾ, ਇਹਦੇ ਪੰਦਰਾਂ ਸੋਲਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਜਿਹੜੀ ਮੂਹਰੇ ਪੰਦਰਾਂ ਸੋਲਾਂ ਤਰੀਕ ਆਉਂਦੀ ਆ, ਹਾਂ ਨੌ ਦਸ ਦਿਨ ਵੀਰੇ ਬਾਕੀ ਪਏ ਆ।
ਨੌ ਦਸ ਦਿਨ ਪਏ ਆ।
ਇਹਨੇ ਵੀਰੇ ਪਹਿਲੇ ਸੂਏ ਦੁੱਧ ਦਿੱਤਾ ਤੇਰਾਂ ਲੀਟਰ।
ਹੂੰ,
ਹੁਣ ਫਿਰ ਉਹੀ ਗੱਲ ਆ ਗਈ, ਹੁਣ ਅਗਲੇ ਨੇ ਜੱਜਮੈਂਟ ਕਰਨੀ ਆ ਵੀ ਮੈਂ ਵੀਹ ਲੈ ਲੂੰ, ਪੰਦਰਾਂ ਲੈ ਲੂੰ, ਅੱਠ ਲੈ ਲੂੰ, ਉਹ ਅਗਲੇ ਨੇ ਜੱਜਮੈਂਟ ਕਰਨੀ ਆ।
ਸਹੀ ਹੈ,
ਠੀਕ ਨਹੀਂ ਗੱਲ? ਆਪਣੀ ਥਣ ਦੀ ਗਾਰੰਟੀ ਆ, ਭਾਰ ਦੀ ਗਾਰੰਟੀ ਆ, ਦੁੱਧ ਦੀ ਆਪਣੀ ਕੋਈ ਗਾਰੰਟੀ ਨਹੀਂ।
ਸਹੀ ਹੈ,
ਥਣ ਨੂੰ ਬੰਦਾ ਤਿੰਨਾਂ ਦੇ ਕੋਈ ਹੱਥ ਨਾ ਲਾਵੇ, ਬੇਸ਼ੱਕ ਆਨਲਾਈਨ ਮੰਗਾ ਲਵੇ, ਬੇਸ਼ੱਕ ਜਿਵੇਂ ਮਰਜ਼ੀ ਮੰਗਾ ਲਵੇ, ਥਣਾਂ ਨੂੰ ਹੱਥ ਨਾ ਲਾਵੇ, ਭਰ ਪਿੱਛੇ ਦੀ ਮੇਰੀ ਗਾਰੰਟੀ ਆ।
ਸਹੀ ਹੈ। ਦੋਸਤੋ, ਤਿੰਨਾਂ ਵਹਿੜਾਂ ਦੀ ਬਾਈ ਕਹਿੰਦਾ ਆਪਣੀ ਥਣਾਂ ਦੀ ਗਾਰੰਟੀ ਹੋਊ। ਤਿੰਨੇ ਥਣ ਬਾਈ ਕਹਿੰਦਾ ਮੋਗੇ ਵਾਂਗੂ ਚੱਲਣਗੇ ਚਾਰੇ, ਤਿੰਨਾਂ ਵਹਿੜਾਂ ਦੇ।
ਚਾਰੇ ਚੱਲਣ।
ਇਹ ਵੀ ਚਕੂਲਾ ਹੀ ਹੋ ਗਿਆ ਹੈਗਾ, ਕਹਿਣਾ ਤਿੰਨਾਂ ਵਹਿੜਾਂ ਦੇ ਸੀ ਚਾਰੇ ਥਣ। ਕਿਆ ਕੰਮ ਉਲਟ ਹੋ ਗਿਆ। ਚਲੋ ਕੋਈ ਗੱਲ ਨਹੀਂ, ਆਪਾਂ ਕਿਹੜਾ ਬਾਬੇ ਆ, ਆਮ ਬੰਦਿਆਂ ਵਰਗੇ ਮੁੰਡਿਆਂ ਵਰਗੇ, ਪੜ੍ਹੇ ਲਿਖੇ ਮੁੰਡਿਆਂ ਵਰਗੇ ਮੁੰਡੇ ਆ। ਚਲੋ ਗਾਂਹ ਪਿਛਾਂਹ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ। ਤਿੰਨਾਂ ਪਸ਼ੂਆਂ ਦੇ ਕਹਿਣਾ ਸੀ, ਤਿੰਨ ਥਾਣੇ ਕਹਿ ਦੇ, ਚਲੋ ਕੋਈ ਗੱਲ ਨਹੀਂ। ਚਾਰੇ ਥਣਾਂ ਦੀ ਗਾਰੰਟੀ ਆ, ਚਾਰੇ ਥਣਾਂ ਦੀ ਚਵਾਈ। ਬਾਈ ਕਹਿੰਦਾ ਜਿਵੇਂ ਮੋਘੇ 'ਚ ਪਾਣੀ ਡਿੱਗਦਾ ਹੁੰਦਾ ਐਂ ਆਊਗਾ ਚਾਰੇ ਥਣਾਂ 'ਚ ਮੋਟੀ ਧਾਰ, ਭਾਰ ਦੀ ਤਿੰਨਾਂ ਦੀ ਗਾਰੰਟੀ ਹੋਊਗੀ। ਇਹਨੇ ਦੁੱਧ ਦਿੱਤਾ ਤੇਰਾਂ ਲੀਟਰ ਪਲੂਨ ਨੇ, ਦੂਜਾ ਸੂਆ, ਪੰਦਰਾਂ ਨੂੰ ਸੂਪੇ, ਸੋਲਾਂ ਨੂੰ ਸੂਪੇ। ਅੱਜ ਦਿਨ ਹੈਗਾ ਤਰੀਕ ਛੇ, ਪੰਦਰਾਂ ਦੇ ਹਿਸਾਬ ਨਾਲ ਨੌ ਦਿਨ ਪਏ ਆ, ਸੋਲਾਂ ਦੇ ਹਿਸਾਬ ਨਾਲ ਦਸ ਦਿਨ ਪਏ ਆ। ਬੂਥੀ ਬਾਥੀ ਸੋਹਣੀ ਆ।
ਬਹੁਤ ਕੁਆਲਿਟੀ ਵਾਲੀ ਬੱਸੀ ਆ ਵੀਰੇ।
ਹਾਂ, ਟੋਆ ਮੱਥੇ 'ਚ ਵੌੜ ਪੈਂਦਾ। ਬਹੁਤ ਕਰਦੇ ਹੁੰਦੇ ਬਾਈ ਜਰਸੀ ਲੈਣੀ, ਜਰਸੀ ਲੈਣੀ ਆ। ਦੋ ਜਰਸੀਆਂ ਗੱਭਣਾਂ, ਇੱਕ ਤੋਕੜ ਗੱਭਣ ਹੈ। ਹਾਲਾਂਕਿ ਗੱਭਣ ਤਾਂ ਹਜੇ ਮਿਲ ਜਾਂਦੀ ਆ, ਤੋਕੜ ਗੱਭਣ ਤਾਂ ਵੈੜਾਂ ਘੱਟ ਮਿਲਦੀਆਂ, ਤੇ ਤੋਕੜ ਗੱਭਣ ਵੀ ਹੈਗੀ ਆ।
ਬਾਕੀ ਵੀਰੇ ਦੇਖ ਬੱਸੀ ਥਣਾ ਨਿਗਾਹ ਮਾਰੇ, ਥਣ ਮੂੰਹ ਤੇ ਦਿਖਾ ਦੇ, ਬਹੁਤ ਸੋਹਣਾ ਥਣ ਲੱਗਿਆ।
ਹਾਂ, ਮੋਟਾ ਮੋਟਾ ਥਣ।
ਦੇਖ ਵੀਰੇ, ਦੇਖ ਕਿਹੋ ਜਿਹਾ ਥਣ ਲੱਗਿਆ ਬੱਸੀ ਨੂੰ।
ਹਾਂ, ਆਹ ਵੇਖੋ, ਜਮਾਂ ਕੈਮਰਾ ਥਣਾਂ ਦੇ ਨਾਲ ਲਾਤਾ ਤੇ ਲੱਤ ਵੀ ਨਹੀਂ ਚੱਕੀ।
ਐਨ ਵੀਰੇ ਲੈ ਆਹ ਖੜੀ ਆ ਖੁੱਲੀ ਲੈ।
ਆਹ ਖੜੀ ਆ ਰਵਣੇ ਦੀ ਜਰਸੀ, ਰਵਣੇ ਵਰਗੀ ਆ, ਜਿੱਥੇ ਖੜਾ ਲਓ ਉੱਥੇ ਖੜ ਜਾਂਦੀ ਆ। ਕਿੰਨੇ ਦੀ ਰਵਣੇ?
ਇਹ ਵੀਰੇ ਚਾਲੀ ਤੇ ਇਕਤਾਲੀ ਦੇ ਦਾਂਗੇ।
ਚਾਲੀ ਤੇ ਇੱਕ ਇਕਤਾਲੀ ਦੀ, ਐਦੂ ਪਹਿਲਾਂ ਛਿਆਲੀ ਦੀ, ਉਦੋਂ ਪਹਿਲਾਂ ਉਨੱਤੀ ਦੀ। ਤੇ ਜੇ ਕੋਈ ਜੋੜਾ ਲੈ ਲੈਂਦਾ ਹਜ਼ਾਰ ਵੱਧ ਛੱਡ ਦੂ, ਜੇ ਕੋਈ ਤਿੱਖੜੀ ਲੈ ਲੈਂਦਾ ਹੋਰ ਪੰਜ ਸੱਤ ਸੌ ਵੱਧ ਛੱਡ ਦੂ।
ਤੇ ਜੇ ਕੋਈ
ਲਾਉਣਾ ਸੀ ਅੱਜ ਗਿਫਟ ਲਾਉਣਾ ਸੀਗਾ, ਉਹਨੇ ਗਾਂ ਜੀ ਨਹੀਂ ਲਾਉਂਦੀ, ਗਾਂ ਵਾਲੇ ਗੇੜੇ ਲਾਵਾਂਗੇ।
ਠੀਕ ਹੈ, ਗਿਫਟ ਬਾਈ ਕਹਿੰਦਾ ਲਿਆ ਖੜਾ, ਉਹਨਾਂ ਦੀ ਗਾਂ ਜੀ ਨਹੀਂ ਲਾਉਂਦੀ ਤੇ ਬੱਚਾ ਬਾਈ ਕਹਿੰਦਾ ਉਹਨਾਂ ਤੋਂ ਲਿਆ ਵਾ, ਇੱਕ ਅੱਧੇ ਦਿਨ ਚ ਆਜੂ, ਫਿਰ ਗਿਫਟ ਦੇਣਾ।
ਲਿਆ ਖੜਾ ਗਿਫਟ ਅੱਜ, ਗਾਂ ਵਾਲੇ ਗਾਂ ਵਾਲੇ ਪੂਰ ਚ ਲਾਵਾਂਗੇ। ਹੋਰ ਬੰਦਾ ਐ ਨਾ ਕਹਿੰਦੇ ਵੀ ਆਹ ਪੂਰ ਦੇ ਨਾਲ ਦੇ ਦੇ, ਗਾਂ ਵਾਲੇ ਲਾਵਾਂਗੇ।
ਗਾਂ ਵਾਲੇ ਪੂਰ ਚ ਗਿਫਟ ਦੇਵਾ। ਠੀਕ ਹੈ, ਕੋਈ ਬਾਈ ਕਹਿੰਦਾ ਐ ਨਾ ਕਹਦੇ ਕਿ ਆਹ ਪੂਰ ਚ ਵੱਛੀ ਦੇਣੀ ਹੈ, ਗਾਂ ਵਾਲੇ ਪੂਰ ਚ ਦੇਵਾਂਗੇ, ਬਿਲਕੁਲ ਸਸਤੇ ਮੁੱਲ, ਛੋਟੇ ਛੋਟੇ ਭਾ। ਸਤਿ ਸ੍ਰੀ ਅਕਾਲ।